ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਤੁਸੀਂ ਨਿੱਤ ਬੱਚਿਓ ਸ਼ਾਸਤਰ ਵਿੱਦਿਆ ਦਾ ਅਭਿਆਸ ਕਰਦੇ ਹੋ, ਕਰਦੇ ਹੋ ਨਾ?
ਹਾਂਜੀ।
ਜਿੱਥੇ ਸ਼ਾਸਤਰ ਵਿੱਦਿਆ ਦਾ ਅਭਿਆਸ ਕਰਦੇ ਹੋ, ਉੱਥੇ ਬਾਣੀ ਵੀ ਪੜ੍ਹਨੀ ਜ਼ਰੂਰੀ ਹੈ। ਤੁਹਾਨੂੰ ਹਰ ਵਾਰੀ ਕਹਿਣੀ ਹੈ ਵੀ ਦੇਖੋ, ਖੰਡੇ ਵਾਟੇ ਦੀ ਪੌਲ ਛਕ ਜਨਮ ਸੁਹੇਲਾ ਹੁੰਦਾ ਹਨਾ। ਜਿਵੇਂ ਆਪਾਂ ਪਹਿਲਾਂ ਹੀ ਤੁਹਾਨੂੰ ਦੱਸਿਆ ਜੀ, ਚੁਰਾਸੀ ਲੱਖ ਜੂਨ ਪਾਈ ਤਬ ਤੇ ਮਾਨੁਖ ਦੇਹੀ ਪਾਈ। ਚੁਰਾਸੀ ਲੱਖ ਜੂਨਾਂ ਨੇ, ਜਿਨ੍ਹਾਂ ਦੇ ਵਿੱਚੋਂ ਚੁਰਾਸੀਵੀਂ ਜੂਨ ਹੈ ਮਨੁੱਖ ਦੇਹੀ ਹੈ, ਵੀ ਮਨੁੱਖਾ ਜਨਮ ਹੈ। ਕਦੇ ਕੋਈ ਪੰਛੀ, ਕੋਈ ਜਾਨਵਰ, ਕੋਈ ਹੋਰ ਚੀਜ਼ ਵਾਹਿਗੁਰੂ ਵਾਹਿਗੁਰੂ ਜਪਦੇ ਦੇਖੇ ਆ? ਬਾਣੀ ਪੜ੍ਹਦੇ ਦੇਖੇ ਆ?
ਨਹੀਂ।
ਨਹੀਂ ਨਹੀਂ ਨਾ ਵੇਖੇ। ਇੱਕੋ ਇੱਕ ਇਨਸਾਨ ਹੈ ਜਿਹੜਾ ਬਾਣੀ ਪੜ੍ਹ ਸਕਦਾ, ਬਾਣੀ ਸੁਣ ਸਕਦਾ, ਦਰਬਾਰ ਜਾ ਸਕਦਾ, ਅੰਮ੍ਰਿਤ ਦੀ ਖੰਡੇ ਵਾਟੇ ਦੀ ਪੌਲ ਛਕ ਸਕਦਾ। ਜੇ ਆਪਾਂ ਆਹੀ ਜਨਮ ਦੇ ਵਿੱਚ ਬਾਣੀ ਨਾ ਪੜ੍ਹੀ, ਬਾਣੀ ਨਾ ਸੁਣੀ, ਫਿਰ ਅਗਲਾ ਜਨਮ ਵੀ ਆਪਣਾ ਕੀ ਪਤਾ ਕੀ ਆਊਗਾ। ਪਤਾ ਤੁਹਾਨੂੰ ਅਗਲੇ ਜਨਮ, ਪਿਛਲੇ ਜਨਮ ਦਾ ਪਤਾ ਆਪਾਂ ਨੂੰ ਕੀ ਸੀਗੇ ਆਪਾਂ?
ਨਹੀਂ। ਨਹੀਂ।
ਆਹ ਜਨਮ ਦਾ ਪਤਾ ਆਪਾਂ ਨੂੰ? ਆਹੀ ਜਨਮ ਦਾ ਪਤਾ ਆਪਾਂ ਮਨੁੱਖ ਆ, ਇਨਸਾਨ ਆ।
ਹਾਂਜੀ।
ਜਿਹੜਾ ਅਗਲਾ ਜਨਮ ਆਉਣਾ, ਆਪਾਂ ਬਾਣੀ ਕਿੰਨੀ ਪੜ੍ਹਦੇ ਆ? ਪੜ੍ਹਦੇ ਨਹੀਂ ਨਾ ਆਪਾਂ।
ਨਹੀਂ।
ਜੇ ਬਾਣੀ ਪੜ੍ਹਾਂਗੇ, ਆਪਣਾ ਫੇਰ ਹੀ ਜਨਮ ਸਫਲ ਹੋਊ।
ਹਾਂ।
ਕਹਿੰਦੇ ਨੇ ਭਾਂਡਾ ਓਨਾ ਚਿਰ ਮਾਂਜੀ ਚੱਲੋ ਜਿੰਨਾ ਚਿਰ ਉਹਦੇ ਵਿੱਚੋਂ ਗੁਰੂ ਨਾਨਕ ਦਾ ਮੁਖ ਨਹੀਂ ਦੀਂਹਦਾ। ਭਾਂਡੇ ਨੂੰ ਓਨਾ ਚਿਰ ਸੋਧੀ ਚੱਲੋ ਜਿੰਨਾ ਚਿਰ ਗੁਰੂ ਨਾਨਕ ਦਾ। ਇਹਦੇ ਕਾਰਨ ਹੀ ਕਹਿੰਦੇ ਆ, ਇੰਨੀ ਕੁ ਬਾਣੀ ਪੜ੍ਹੀ ਚੱਲੋ, ਪੜ੍ਹੀ ਚੱਲੋ, ਜਿੰਨਾ ਚਿਰ ਮਨ ਦੇ ਵਿੱਚੋਂ ਵਾਹਿਗੁਰੂ ਨਹੀਂ ਨਾ ਵਸ ਜਾਂਦਾ, ਓਨਾ ਚਿਰ ਬਾਣੀ ਪੜ੍ਹੀ ਚੱਲੋ। ਜਿਹੜਾ ਸਿੱਖ ਬਾਣੀ ਪੜ੍ਹਦਾ, ਸੇਵਾ ਕਰਦਾ, ਉਹਦੇ ਮੁਖ ਦੇ ਵਿੱਚੋਂ ਇੰਨੀ ਕੁ ਜ਼ਿਆਦੇ ਸ਼ਹਿਦ ਨਾਲੋਂ ਵੀ ਮਿੱਠੀ ਆਵਾਜ਼ ਨਿਕਲਦੀ ਹੈ। ਅੱਜ ਜਿਹਦੇ ਤੇ ਮਰਜ਼ੀ ਹੱਥ ਲਾ ਲਈ, ਅਗਲਾ ਭੱਜ ਕੇ ਟੁੱਟੇ ਬਾਂਸ ਵਾਂਗੂ ਪੈਂਦਾ ਪੈਂਦਾ ਨਾ, ਕਿਉਂਕਿ ਸਾਡੀ ਬਾਣੀ ਹੈ ਨਹੀਂ, ਸਾਡੇ 'ਚ ਨਿਮਰਤਾ।
ਹਾਂ।
ਨਿਮਰਤਾ ਬਾਣੀ ਦੇ ਨਾਲ ਆਉਣੀ ਹੈ, ਸੇਵਾ ਦੇ ਨਾਲ ਆਉਣੀ ਹੈ। ਗੁਰੂ ਘਰ ਜਾ ਕੇ ਆਪਾਂ ਝਾੜੂ ਮਾਰਦੇ ਹਾਂ, ਜੁੱਤੇ ਸਾਫ਼ ਕਰਦੇ ਹਾਂ, ਘਰੇ ਆਪਾਂ ਸੰਧਿਆ ਦੇ ਵੇਲੇ, ਅੰਮ੍ਰਿਤ ਵੇਲੇ ਬਾਣੀ ਪੜ੍ਹਦੇ ਹਾਂ? ਨਹੀਂ, ਨਹੀਂ ਨਾ ਪੜ੍ਹਦੇ। ਤੁਹਾਨੂੰ ਹਰ ਹਰ ਵਾਰੀ ਕਹਿਣਾ, ਵੀਹ ਪਾਠ ਮੂਲ ਮੰਤਰ ਦੇ ਰੋਜ਼ਾਨਾ ਕਰੋ। ਕਰਦੇ ਆਪਾਂ? ਨਹੀਂ ਨਾ ਕਰਦੇ। ਇਹ ਜਰੀਆ ਹੁੰਦਾ ਗੁਰੂ ਦੇ ਨਾਲ ਜੁੜਨ ਦਾ ਪੁੱਤ, ਗੁਰੂ ਨਾਨਕ ਦੇ ਨਾਲ ਜੁੜਨ ਦਾ। ਜੁੜਨਾ ਕਿਵੇਂ ਆਪਾਂ ਨੇ? ਬੰਦਗੀ ਕਿਵੇਂ ਸ਼ੁਰੂ ਕਰਨੀ ਹੈ? ਹੌਲੀ ਹੌਲੀ ਪੜ੍ਹੋ। ਅੱਜ ਦਸ ਪਾਠ ਕਰ ਲਏ, ਕੱਲ੍ਹ ਨੂੰ ਪੰਦਰਾਂ ਕਰ ਲਏ, ਫਿਰ ਵੀਹ ਕਰ ਲਏ। ਗੁਰੂ ਦੇ ਨਾਲ ਜੁੜਨਾ ਨਾ ਆਪਾਂ ਨੇ, ਐਂ ਜੁੜਿਆ ਜਾਣਾ। ਜੇ ਹੁਣ ਆਪਾਂ ਕਹਦੇ ਵੀ ਹਜ਼ਾਰ ਪਾਠ ਕਰੋ, ਫਿਰ ਉਹ ਕਿੱਦਾਂ ਕਰੋਗੇ? ਜੁੜਨ ਦੀ ਵਿਧੀ ਆ ਨਾ, ਗੁਰੂ ਦੇ ਨਾਲ ਜੁੜਨਾ ਕਿਵੇਂ ਆਪਾਂ ਨੇ।
ਅਕਾਲ ਪੁਰਖ ਵਾਹਿਗੁਰੂ ਚੌਵੀ ਘੰਟੇ ਨੇੜੇ ਰਹਿੰਦਾ ਆਪਣੇ, ਚੌਵੀ ਘੰਟੇ, ਆਪਣੇ ਤੋਂ ਦੂਰ ਨਹੀਂ ਹੈ। ਚੌਵੀ ਘੰਟੇ ਨੇੜੇ ਰਹਿੰਦਾ ਆਪਣੇ, ਆਪਾਂ ਦੂਰ ਰੱਖਦੇ ਨੇ ਵੀ ਗੁਰੂ ਕਿਹੜਾ, ਰੱਬ ਕਿਹੜਾ ਵੇਖਦਾ ਗਾ। ਕਹਿੰਦਾ ਵੀ ਮਨ ਜਾਣਤ ਹੀ ਔਗਣ ਕਰੈ, ਨੇੜੇ ਮਨ ਜਾਣਦਾ ਹੈ ਵੀ ਇਹ ਔਗਣ ਕਰ ਰਿਹਾ ਮੈਂ, ਝੂਠ ਬੋਲ ਰਿਹਾ ਮੈਂ, ਗਲਤੀ ਕਰ ਰਿਹਾ, ਫਿਰ ਵੀ ਕਰਦਾ। ਨੇੜੇ ਪਤਾ ਵੀ ਇਹਦਾ ਦੰਡ ਮੈਨੂੰ ਮਿਲਣਾ ਹੈ, ਇਹਦਾ ਭੁਗਤਾਨ ਮੈਂ ਭੁਗਤਾਉਣਾ ਹੈ, ਫਿਰ ਵੀ ਝੂਠ ਬੋਲਦਾ, ਫਿਰ ਵੀ ਪਾਪ ਕਮਾਉਂਦਾ। ਇਸ ਕਰਕੇ ਕਹਿੰਦੇ ਵੀ ਬਾਣੀ ਪੜ੍ਹੋ, ਖੰਡੇ ਬਾਟੇ ਦੀ ਪਾਹੁਲ ਛਕੋ, ਆਪਣਾ ਜੀਵਨ ਸਫਲ ਬਣਾਓ। ਠੀਕ ਹੈ ਨਾ ਬੱਚਿਓ? ਆਓ ਆਪਾਂ ਹੁਣ ਰਲ ਮਿਲ ਕੇ ਮੂਲ ਮੰਤਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।